ਰਾਤੀ ਭਾਜੀ ਕਰੀਮ ਡਰੀਮਰੀ ਲੱਗਿਆ ਹੋਇਆ ਜੀ, ਉਹ ਰਾਤੀ ਆ ਰਿਹਾ ਸੀਗਾ ਉੱਥੋਂ 1:30 ਵਜੇ, ਬ੍ਰਦਰ ਮੇਰਾ ਸਾਹਿਲ ਟਰੱਕ ਵਾਲਾ ਤੇਜ਼ ਸੀਗਾ, ਹੁਣ ਇਹ ਨਹੀਂ ਪਤਾ ਨਸ਼ਾ ਕੀਤਾ ਹੋਇਆ ਸੀ, ਅੰਨ੍ਹਿਆਂ ਵਾਂਗ ਟਰੱਕ ਚਲਾ ਰਿਹਾ ਸੀ ਉਹ, ਅਤੇ ਬ੍ਰਦਰ ਜਿਹੜਾ ਮੇਰਾ ਟਰੱਕ ਦੇ ਵਿੱਚ ਵੱਜਿਆ ਜੀ। ਮੌਕੇ 'ਤੇ ਜਿਹੜਾ ਬਲਾਸਟ ਹੋ ਗਿਆ ਅਤੇ ਮੌਕੇ 'ਤੇ ਡੈਥ ਹੋ ਗਈ ਬ੍ਰਦਰ ਦੀ। ਅਤੇ ਮੋਟਰਸਾਈਕਲ ਹੁਣ ਏਜੰਸੀ 'ਚੋਂ ਨਵਾਂ ਨਵਾਂ ਕਢਾਇਆ ਸੀ, 4 ਮਹੀਨੇ ਹੋਏ ਸੀ ਸਾਰੇ। ਅਤੇ ਮੈਂ ਤਾਂ ਏਜੰਸੀ ਵਾਲਿਆਂ ਨੂੰ ਵੀ ਕਲੇਮ ਕਰੂੰਗਾ ਵੀ ਹਾਂ, ਮੇਰਾ ਜੋ ਵੀ ਹੈ ਮੈਨੂੰ ਇਨਸਾਫ ਮਿਲੇ। ਅਸੀਂ ਬਸ ਇਨਸਾਫ ਚਾਹੁੰਦੇ ਜੀ, ਸਾਨੂੰ ਇਨਸਾਫ ਮਿਲੇ। ਮੇਰਾ ਤਾਂ ਦੇਖੋ ਬ੍ਰਦਰ ਗਿਆ ਨਾ ਜੀ। ਹਾਂਜੀ, ਮੇਰਾ ਨਾਮ ਵਿਸ਼ਾਲ ਹੈ ਜੀ। ਅਤੇ ਇਸ ਰਾਤੀ ਭਾਜੀ ਕਰੀਮ ਡਰੀਮਰੀ ਲੱਗਿਆ ਹੋਇਆ ਜੀ, ਉਹ ਰਾਤੀ ਆ ਰਿਹਾ ਸੀਗਾ ਉੱਥੋਂ 1:30 ਵਜੇ, ਬ੍ਰਦਰ ਮੇਰਾ ਸਾਹਿਲ, ਅਤੇ ਰਾਤ ਨੂੰ ਆਉਂਦੇ ਹੋਏ ਉਹ ਮਤਲਬ ਆ ਰਿਹਾ ਸੀਗਾ, ਟਰੱਕ ਵਾਲਾ ਤੇਜ਼ ਸੀਗਾ, ਹੁਣ ਇਹ ਨਹੀਂ ਪਤਾ ਨਸ਼ਾ ਕੀਤਾ ਹੋਇਆ ਸੀ, ਅੰਨ੍ਹਿਆਂ ਵਾਂਗ ਟਰੱਕ ਚਲਾ ਰਿਹਾ ਸੀ ਉਹ, ਅਤੇ ਬ੍ਰਦਰ ਜਿਹੜਾ ਮੇਰਾ ਟਰੱਕ ਦੇ ਵਿੱਚ ਵੱਜਿਆ ਜੀ।
ਕੀ ਗੱਲ ਹੋਈ ਵੀ ਰਾਤੀ ਜੋ ਡੈਥ ਹੋਈ ਹੈ?
ਮੌਕੇ 'ਤੇ ਜਿਹੜਾ ਬਲਾਸਟ ਹੋ ਗਿਆ ਅਤੇ ਮੌਕੇ 'ਤੇ ਡੈਥ ਹੋ ਗਈ ਬ੍ਰਦਰ ਦੀ। ਅਤੇ ਮੈਂ ਤਾਂ
ਬਲਾਸਟ ਕਾਸ 'ਚ ਹੋਇਆ?
ਟਰੱਕ 'ਚ ਬਲਾਸਟ ਹੋਇਆ, ਮੋਟਰਸਾਈਕਲ 'ਚ ਬਲਾਸਟ ਹੋਇਆ ਵੈਸੇ।
ਅੱਛਾ।
ਅਤੇ ਮੋਟਰਸਾਈਕਲ ਹੁਣ ਏਜੰਸੀ 'ਚੋਂ ਨਵਾਂ ਨਵਾਂ ਕਢਾਇਆ ਸੀ, 4 ਮਹੀਨੇ ਹੋਏ ਸੀ ਸਾਰੇ। ਅਤੇ ਮੈਂ ਤਾਂ ਏਜੰਸੀ ਵਾਲਿਆਂ ਨੂੰ ਵੀ ਕਲੇਮ ਕਰੂੰਗਾ ਵੀ ਹਾਂ, ਮੇਰਾ ਜੋ ਵੀ ਹੈ ਮੈਨੂੰ ਇਨਸਾਫ ਮਿਲੇ, ਠੀਕ ਹੈ ਜੀ, ਅਤੇ ਬਣਦਾ ਜੋ ਵੀ ਹੈ।
ਜਿਹੜਾ ਟਰੱਕ ਡਰਾਈਵਰ ਕਿੰਨੇ ਜਾਣੇ ਸੀ ਪਤਾ ਵਿੱਚ ਕਿੰਨੇ ਸੀਗੇ?
ਇਹ ਨਹੀਂ ਪਤਾ ਜੀ।
ਇਹ ਫੜਿਆ ਗਿਆ ਉੱਥੇ ਮੌਕੇ ਤੇ?
ਮੌਕੇ 'ਤੇ ਤਾਂ ਕੁਛ ਨਹੀਂ ਫੜਿਆ ਗਿਆ ਜੀ।
ਥਾਣਾ ਕੰਪਲੀਟ ਕਰਾਈ ਹੈ?
ਕੰਪਲੇਂਟ ਕਰਾਈ ਜੀ।
ਕਿਵੇਂ ਦੀ ਕਾਰਵਾਈ ਜਾਂਦੇ ਅੱਗੇ ਤੁਸੀਂ?
ਅਸੀਂ ਬਸ ਇਨਸਾਫ ਚਾਹੁੰਦੇ ਜੀ, ਸਾਨੂੰ ਇਨਸਾਫ ਮਿਲੇ। ਮੇਰਾ ਤਾਂ ਦੇਖੋ ਬ੍ਰਦਰ ਗਿਆ ਨਾ ਜੀ, ਜੋ ਵੀ ਸੀਗਾ ਜੀ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਟਰੱਕ ਵਾਲੇ ਦੀ, ਅਤੇ ਏਜੰਸੀ ਵਾਲੇ 'ਤੇ ਵੀ ਕਾਰਵਾਈ ਚਾਹੁੰਦਾ ਜੀ ਮੈਂ, ਜਿਨ੍ਹਾਂ ਨੇ ਇੰਨਾ ਫੁੱਦੂ ਮੋਟਰਸਾਈਕਲ ਕੱਢਿਆ ਜਿਹੜਾ ਇਹ ਬ੍ਰਦਰ ਨੂੰ, ਛੋਟੇ ਨੂੰ, ਸਾਹਿਲ ਨੂੰ ਆਪਣੇ ਨੂੰ।
ਟਰੱਕ ਵਾਲੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਾਹਦੇ ਵਾਸਤੇ?
ਅਤੇ ਪੈਟਰੋਲ ਪਵਾਉਣ ਲਈ ਦਿੱਤਾ ਸੀ ਵੀ ਆਪਣਾ ਤੂੰ ਤੇਲ ਪਵਾ ਲਈ ਭਾਈ, ਹੈ ਨਾ।
ਅੱਛਾ, ਠੀਕ।
ਤੇਲ ਘੱਟ ਸੀਗਾ ਉਹਦੇ ਕੋਲ ਜੀ। ਅਤੇ ਤੁਸੀਂ ਇਹ ਦੇਖ ਲਓ, 200 ਦਾ ਤੇਲ ਸੀ ਸਾਰਾ ਉਹਦੇ 'ਚ, ਮੈਨੂੰ ਲੱਗਦਾ ਲੱਗ ਵੀ ਗਿਆ ਹੋਣਾ ਕਿਉਂਕਿ ਚੱਲਿਆ ਵੀ ਸੀ ਮੋਟਰਸਾਈਕਲ ਜੀ। ਹੁਣ ਦੇਖ ਲਓ ਜੀ ਤੁਸੀਂ, ਮੋਟਰਸਾਈਕਲ ਵਿੱਚ ਵੱਜਿਆ ਜੀ।
ਮੌਕੇ ਤੇ ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ?
CCTV 'ਚ ਤਾਂ ਇਹ ਦੇਖੋ ਬਸ ਇਹੀ ਹੈ ਵੀ ਬੋਡੀ।
ਤੁਹਾਡੇ ਕੋਲ ਆਈ ਹੈ ਸੀਸੀਟੀਵੀ ਕੋਈ ਮੌਕੇ ਦੀ?
ਹਾਂਜੀ, ਮੌਕੇ 'ਤੇ ਆਈ ਅਤੇ ਬੋਡੀ ਸੜੀ ਹੋਈ ਹੈ ਜੀ, ਅਤੇ ਮੌਕੇ 'ਤੇ ਬਸ ਮਤਲਬ ਕੁਛ ਪਛਾਣ ਨਹੀਂ ਆ ਰਹੀ, ਅਤੇ ਬਾਈਕ ਦੀ ਸਾਨੂੰ ਜੋ ਵੀ ਹੈ ਨਾ ਜੀ।